ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਸਿਵਲ ਲਾਈਨ ਗੁਰਦਾਸਪੁਰ ਰਗਾਲੀਆ ਹੋਟਲ ਦੇ ਨੇੜੇ ਇੱਕ ਦੁਕਾਨ ਦੇ ਉੱਤੋਂ ਹੁਣੇ-ਹੁਣੇ ਲੁੱਟ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦੁਕਾਨਦਾਰ ਦੇ ਕਹੇ ਮੁਤਾਬਕ ਇੱਕ ਨੌਜਵਾਨ ਆ ਕੇ ਉਹਨਾਂ ਦੇ ਮੱਥੇ ਦੇ ਵਿੱਚ ਪਿਸਤੌਲ ਲਗਾ ਦਿੰਦਾ ਹੈ ਤੇ ਉਹਨਾਂ ਨੂੰ ਕਹਿ ਦਿੰਦਾ ਕਿ ਜੋ ਵੀ ਹੈ ਦੇ ਦਿਓ। ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਸ਼ਾਇਦ ਇਹ ਕੋਈ ਮਜ਼ਾਕ ਕਰ ਰਿਹਾ ਹੈ, ਕੋਈ ਆਪਣਾ ਹੀ ਸੱਜਣ ਹੈ, ਪਰ ਜਦੋਂ ਉਹਨੇ ਕਿਹਾ ਵੀ ਤੂੰ ਇਹ ਕਿਉਂ ਕਰ ਰਿਹਾ ਹੈ, ਤੇ ਉਹਨੇ ਕਿਹਾ ਵੀ ਮੈਂ ਤੈਨੂੰ ਗੋਲੀ ਮਾਰ ਦੇਣੀ ਆ, ਨਹੀਂ ਤਾਂ ਆਪਣੇ ਕੋਲ ਜੋ ਵੀ ਹੈਗਾ ਦੇ ਦੇ। ਤੇ ਉਸ ਤੋਂ ਬਾਅਦ ਉਸਨੇ ਗੱਲੇ ਦੇ ਵਿੱਚ ਹੱਥ ਪਾ ਕੇ ਮੋਟੀ ਰਕਮ ਜਿਹੜੀ ਇਹ ਲੁੱਟ ਲਈ ਤੇ ਲੁੱਟ ਕੇ ਜਿਹੜਾ ਆ ਫਰਾਰ ਹੋ ਜਾਂਦਾ ਆ। ਤੁਸੀਂ ਇਸ ਗੱਲ ਤੇ ਕੀ ਕਹਿਣਾ ਚਾਹੋਗੇ? ਦਿਨ ਦਿਹਾੜੇ ਤੇ ਨਾਲ ਹੀ ਜਿਹੜਾ ਆ ਸ਼ਾਮ ਢਲਦੇ ਹੀ ਕਈ ਵਾਰ ਇਹੋ ਜਿਹੀਆਂ ਜਿਹੜੀਆਂ ਨੇ ਚੋਰੀਆਂ ਜਾਂ ਇਹੋ ਜਿਹੀਆਂ ਡਕੈਤੀਆਂ ਜਿਹੜੀਆਂ ਨੇ ਉਹ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਵੇਂ ਕਿ ਹੁਣੇ-ਹੁਣੇ ਤੁਸੀਂ ਇਹ ਤਸਵੀਰਾਂ ਦੇਖਦੇ ਪਏ ਹੋ ਕਿ ਇੱਕ ਦੁਕਾਨ ਦੇ ਉੱਤੇ ਜਿਹੜਾ ਆ ਪਿਸਟਲ ਲਗਾ ਕੇ ਮੱਥੇ ਦੇ ਵਿੱਚ ਜਿਹੜਾ ਆ ਉਹ ਚੋਰੀ ਕੀਤੀ ਜਾਂਦੀ ਏ, ਡਕੈਤੀ ਕੀਤੀ ਜਾਂਦੀ ਏ, ਲੁੱਟ ਕੀਤੀ ਜਾਂਦੀ ਏ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ? ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਆਓ ਸੁਣਦੇ ਹਾਂ ਦੁਕਾਨਦਾਰ ਦੇ ਮੂੰਹੋਂ ਕਿ ਉਸਨੇ ਕੀ ਕਿਹਾ।
ਆ ਕੇ ਉਹਨੇ ਸਿੱਧੀ ਪਿਸਟਲ ਕੌਕ ਕੀਤੀ ਹੈ, ਮੇਰੇ ਸਿਰ ਤੇ ਲਾਤੀ ਹੈ ਤੇ ਕਹਿੰਦੇ ਜੀ ਪੈਸੇ ਕੱਢ ਦੇ ਗੱਲੇ ਚੋਂ ਜਿੰਨੇ ਹੈਗੇ। ਤੇ ਮੈਂ ਪਹਿਲੇ ਤਾਂ ਇਹ ਸੋਚਿਆ, ਮੈਂ ਕਿਹਾ ਕੋਈ ਮੁੰਡਾ ਯਾਰ ਦੋਸਤ ਹੈਗਾ, ਮਜ਼ਾਕ ਕਰਦਾ ਪਿਆ। ਤੇ ਮੈਂ ਕਿਹਾ ਯਾਰ ਤੂੰ ਕੀ ਕਰਦਾ ਪਿਆ? ਤੇ ਉਹ ਫਿਰ ਉਹਨੇ ਕਿਹਾ, ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ। ਤੇ ਫਿਰ ਇਹ ਗੱਲਾ ਖੋਲਿਆ, ਪੈਸੇ ਕੱਢ ਲਏ ਵਿੱਚੋਂ ਤੇ ਨਿਕਲ ਗਿਆ। ਜਾਂਦੇ ਜਾਂਦੇ ਦਰਵਾਜ਼ਾ ਬੰਦ ਕਰਕੇ ਸ਼ਟਰ ਥੱਲੇ ਕਰ ਗਿਆ ਤੇ ਮੈਂ ਅੰਦਰ ਬੰਦ ਹੋ ਗਿਆ। ਤੇ ਮੈਂ ਫੋਨ ਆਪਣੇ ਗੁਆਂਢੀ ਨੂੰ ਕੀਤਾ, ਉਹਨੇ ਆ ਕੇ ਦਰਵਾਜ਼ਾ ਖੋਲ੍ਹਿਆ।
ਬਾਹਰ ਜਿਹੜਾ ਖੜਾ ਸੀ ਉਹਦਾ ਹੁਲੀਆ ਜਾਂ ਇਹਦਾ ਹੁਲੀਆ?
ਨਹੀਂ, ਉਹਨੂੰ ਮੈਂ ਬਿਲਕੁਲ ਨਹੀਂ ਦੇਖਿਆ।
ਬਾਹਰ ਵਾਲੇ ਨੂੰ ਨਹੀਂ ਦੇਖਿਆ।
ਨਾ,
ਅੰਦਰ ਵਾਲੇ ਦਾ ਹੁਲੀਆ, ਕੱਦ ਕਿੱਦਾਂ ਦਾ ਸੀ?
ਕੱਦ ਹੋਣਾ 5 ਫੁੱਟ 8 ਇੰਚ ਹੋਣਾ ਕੱਦ ਉਹਦਾ।
ਕਿੰਨੀ ਕੁ ਉਮਰ ਦੇ ਲੱਗਦੇ ਸੀ?
22 23 ਸਾਲ ਦਾ ਹੋਣਾ ਮੁੰਡਾ।
22 23 ਸਾਲ ਦਾ।
ਹਾਂ।
ਫਿਰ ਤੁਸੀਂ ਪੁਲਿਸ ਨੂੰ ਇਨਫਾਰਮ ਕੀਤਾ?
ਹਾਂਜੀ, ਪੁਲਿਸ ਨੂੰ ਇਨਫਾਰਮ ਕੀਤਾ।
112 ਤੇ ਕਾਲ ਕੀਤੀ ਹੈ ਜਾਂ ਥਾਣੇ?
ਨਹੀਂ, ਕੰਟਰੋਲ ਰੂਮ 'ਚ ਕੀਤਾ ਸੀ।
ਆਇਆ ਕੋਈ?
ਹਾਂ, ਪੁਲਿਸ ਵਾਲੇ ਆ ਗਏ ਸੀ ਸਰ।
ਦੇਖੀਏ।
ਹਾਂਜੀ।
ਤੇ ਜਿੱਦਾਂ ਸ਼ਹਿਰ ਦੇ ਹਾਲਾਤ ਖਰਾਬ ਹੋ ਰਹੇ ਆ, ਦਿਨ ਦਿਹਾੜੇ ਚੋਰੀਆਂ ਹੁੰਦੀਆਂ, ਡਾਕੇ ਪੈਂਦੇ ਆ ਔਰ ਅੱਜ ਤੁਹਾਡੇ ਨਾਲ ਹੋ ਗਈ ਹੈ, ਜ਼ਿਆਦਾ ਟਾਈਮ ਹੀ ਨਹੀਂ ਹੋਇਆ, 8:30 9 ਵਜੇ ਦਾ ਟਾਈਮ ਹੋਣਾ।
7:30 ਵਜੇ।
7:30 ਵਜੇ। ਹਾਂ, ਕੀ ਕਹਿਣਾ ਚਾਹੋਗੇ?
ਹਾਲਾਤ ਬਹੁਤ ਖਰਾਬ ਨੇ। ਦੁਕਾਨਦਾਰ ਜਿਹੜੇ ਨੇ ਉਹ ਸੌਫਟ ਟਾਰਗੇਟ ਹੋ ਗਏ ਆ ਇਹਨਾਂ ਵਾਸਤੇ। ਦੁਕਾਨਦਾਰ ਦੀ ਹੁਣ ਕੋਈ ਸੇਫਟੀ ਨਹੀਂ ਹੈਗੀ। ਇਹ ਤੇ ਕਿਸੇ ਨਾਲ ਵੀ ਹੋ ਸਕਦਾ ਕੱਲ ਨੂੰ।
ਬਾਕੀ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ?
ਆਪਣਾ ਧਿਆਨ ਰੱਖੋ, ਹੋਰ ਕੀ ਹੋ ਸਕਦਾ ਹੈ?